ਦੂਰੀ ਬਣਾਓ ਉਹਨਾਂ ਤੋਂ ਜਿਨ੍ਹਾਂ ਦੇ ਖਿਆਲ ਚੰਗੇ ਨਹੀਂ, ਜਿਨ੍ਹਾਂ ਦੀਆਂ ਸੋਚਾਂ ਚੰਗੀਆਂ ਨਹੀਂ, ਜਿਨ੍ਹਾਂ ਦੇ ਕੰਮ ਚੰਗੇ ਨਹੀਂ। ਇੱਦਾਂ ਦੂਰੀ ਨਾ ਬਣਾਓ ਕਿ ਇਹਦਾ ਰੰਗ ਹੋਰ ਆ, ਇਹਦੇ ਕੱਪੜੇ ਸੋਹਣੇ ਨਹੀਂ ਆ, ਇਹ ਇਹਨੂੰ ਗੱਲਾਂ ਨਹੀਂ ਸੋਹਣੀਆਂ ਕਰਨੀਆਂ ਆਉਂਦੀਆਂ। ਜੇ ਉਹਦਾ ਦਿਲ ਸੋਹਣਾ ਆ, ਫਿਰ ਤੁਸੀਂ ਉਹਦੇ ਲਾਗੇ ਖਲੋਣ ਤੋਂ ਸੰਗਣਾ ਨਹੀਂ, ਫਿਰ ਤੁਸੀਂ ਉਹਨੂੰ ਉੱਤਮ ਜਾਣੋ। ਤੇ ਵਚਨ ਕੀ ਕਹਿੰਦਾ? ਕਹਿੰਦਾ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ, ਇੱਕ ਦੂਜੇ ਨੂੰ ਆਨਰ ਦਿਓ। ਉਹਦੇ ਕੱਪੜੇ ਦੇਖ ਕੇ ਇਹ ਨਾ ਸੋਚੋ ਵੀ ਮੈਂ ਤਾਂ ਅਫਸਰ ਬੰਦਾ ਤੇ ਇਹ ਦੇਸੀ ਜਿਹਾ। ਤਾਂ ਅਸੀਂ ਸਾਰੇ ਹੀ ਇੱਕ ਦੂਜੇ ਤੋਂ ਕੁਛ ਨਾ ਕੁਛ ਸਿੱਖ ਸਕਦੇ ਹਾਂ, ਕਿਉਂਕਿ ਹਰੇਕ ਦੇ ਅੰਦਰ ਪਰਮੇਸ਼ਵਰ ਨੇ ਕੋਈ ਨਾ ਕੋਈ ਬਹੁਤ ਖਾਸ ਗੁਣ ਪਾਇਆ ਆ। ਇਸ ਲਈ ਅਸੀਂ ਇੱਕ ਦੂਜੇ ਨੂੰ ਆਪਣੇ ਤੋਂ ਉੱਤਮ ਜਾਣਨਾ ਆ। ਆਪਣੇ ਤੋਂ ਉੱਤਮ ਜਾਣਨ ਦਾ ਮਤਲਬ ਆ ਅਸੀਂ ਰਿਸਪੈਕਟ ਕਰਨੀ ਆ ਉਹਦੀ। ਜੇ ਸਾਡੇ ਵਿੱਚ ਕੋਈ ਜਣਾ ਆਦਰ ਲੈਣ ਦੇ ਯੋਗ ਆ, ਉਹਨੂੰ ਆਦਰ ਦਿਓ।